ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਅੱਜ ਦੇ ਨਵੇਂ ਵਲੌਗ 'ਚ। ਤੇ I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਕਿੰਨੇ ਦਿਨ ਤੋਂ ਵੀਡੀਓ ਨਹੀਂ ਬਣਾਈ ਸੀਗੀ, ਕਿਉਂਕਿ ਕੰਮਾਂ ਕਾਰਾਂ 'ਚ ਵੀ ਉਲਝੇ ਹੋਏ ਸੀਗੇ, ਭੱਜ ਨੱਠ ਰਹਿੰਦੀ ਆ ਤੇ ਵੋਟਾਂ ਕਰਕੇ ਉਹਨਾਂ ਦੇ ਉਲਝੇ ਹੋਏ ਸੀਗੇ ਥੋੜਾ ਜਿਹਾ ਕੰਮ ਕਾਰ ਕਰਕੇ। ਦੂਜਾ ਕੱਲ ਹਰਮਨ ਨੇ ਪਰਸੋਂ ਸਟੈਫੀ ਤੋਂ ਕੀ ਕੀਤਾ ਸੀ ਹਰਮਨ? ਸਟੈਫੀ ਤੋਂ?
ਪੰਗੇ ਲੈਂਦਾ ਸੀ ਸਟੈਫੀ ਨਾਲ ਉਹਨੇ।
ਸਟੈਫੀ ਨਾਲੇ ਪੰਗਾ ਲੈਂਦੇ ਸੀ ਉਹਦੇ ਨੇ, ਉਹਨੇ ਇਹਦੇ ਪਹੁੰਚੇ ਮਾਰੇ ਇਹਦੇ।
ਮੂੰਹ ਤੇ ਮਾਰੇ।
ਆਦੇ ਮੂੰਹ ਤੇ ਮਾਰੇ ਹੋਏ ਇੱਥੇ।
ਹੈਗਾ ਤਾਂ ਮਾੜਾ ਜੀ ਫਿਰ।
ਤੇ ਕੱਲ ਵੀ ਸਾਨੂੰ ਜਲਦੀ ਆਉਣਾ ਪਿਆ ਇੰਜੈਕਸ਼ਨ ਲਵਾਉਣ ਲਈ, ਫਿਰ ਉਹ ਲਵਾਇਆ। ਇੱਕ ਵੈਕਸੀਨ ਮਿਲ ਨਹੀਂ ਰਹੀਆਂ ਹੈਗੀਆਂ, ਪਹਿਲਾਂ ਸਾਨੂੰ ਮਿਲਣੀ ਨਹੀਂ ਗੀ। ਹੁਣ ਇਹਨੂੰ ਫੇਰ ਅੱਜ ਸਾਨੂੰ ਉੱਥੋਂ ਆਉਣਾ ਪਿਆ ਕੰਮ ਤੋਂ, ਛੁੱਟੀ ਦਵਾ ਕੇ ਇਹਨੂੰ ਹੁਣ ਜਾਣਾ ਪਿਆ ਸਮਰਾਲੇ ਨੂੰ।
ਸਮਰਾਲੇ ਉੱਥੇ ਵੀ ਚੱਲਾਂਗੇ।
ਉੱਥੇ ਇਹਦੇ ਵੈਕਸੀਨ ਲਵਾਉਣੀ ਆ ਅੱਜ।
ਉੱਥੇ ਵੀ ਚੱਲਾਂਗੇ।
ਇਹ ਛੇੜਖਾਨੀ ਬਹੁਤ ਕਰਦਾ। ਦੱਸ ਹਰਮਨ, ਛੇੜੇਗਾ ਹੁਣ ਉਹਨੂੰ?
ਨਾ।
ਮਾਰੇਗਾ ਫੂਕਾ ਉਹਦੇ? ਇਹ ਮੂੰਹ ਤੇ ਲਵਾਈ ਫਿਰਦਾ। ਇਹਨੂੰ ਬਹੁਤ ਵਾਰੀ ਸਮਝਾਉਂਦੇ ਹੁੰਦੇ ਸੀ, ਬਹੁਤ ਵਾਰ, ਵੀ ਭਾਈ ਇਹਨੂੰ ਨਾ ਛੇੜਿਆ ਕਰ, ਨਾ ਛੇੜਿਆ ਕਰ, ਪਰ ਇਹਨੇ ਕਦੇ ਨਹੀਂ ਸੁਣੀ। ਉਹ ਵੀ ਇਹਨੂੰ ਪੈਂਦੀ, ਉਹ ਬਖਸ਼ਦੀ ਨਹੀਂ ਇਹਨੂੰ, ਕਿਉਂਕਿ ਇਹ ਛੇੜਦਾ ਤਾਂ ਪੈਂਦੀ, ਨਹੀਂ ਉਹ ਕਿਸੇ ਨੂੰ ਕੁਛ ਨਹੀਂ ਕਹਿੰਦੀ ਹੈਗੀ। ਨਹੀਂ ਕਹਿੰਦੀ ਨਾ ਪੁੱਤ ਜੀ?
ਨਾ, ਇਹ ਤੰਗ ਕਰਦਾ।
ਇਹ ਤੰਗ ਕਰਦਾ ਉਹਨੂੰ। ਤੰਗ ਕਰਨ ਦੀ ਵਜ੍ਹਾ ਕਰਕੇ ਇਹਨੂੰ ਅਸੀਂ ਰੋਕਦੇ ਹੁੰਦੇ ਸੀ ਵੀ ਚਾਹੇ ਉਹਦੇ ਇੰਜੈਕਸ਼ਨ ਲੱਖ ਲੱਗੇ ਹੋਏ ਨੇ ਵੀ, ਪਰ ਤਾਂ ਸਾਨੂੰ ਤੇਰੇ ਲਵਾਉਣੇ ਪੈ ਜਾਣੇ ਨੇ। ਸੱਚੀ ਉਹੀ ਗੱਲ ਕਰਤੀ ਇਹਨੇ। ਹੁਣ ਸਾਨੂੰ 2-3 ਦਿਨ ਦੀ ਇਹਨੇ ਟੈਨਸ਼ਨ ਦਿੱਤੀ ਪਈ ਹੈ। ਬੈਠਦਾ ਫੇਰ ਵੀ ਨਹੀਂ ਹੈਗਾ ਟਿਕ ਕੇ।
ਯਾਰ, ਟੇਢਾ ਕਿਉਂ ਹੋਇਆ ਹੋਇਆ?
ਉੱਥੇ ਪਤਾ ਕੀਤਾ ਸੀ ਕਿ ਮਿਲ ਗਏ ਸੀ?
ਕੀ? ਉਹ ਤਾਂ ਵੈਕਸੀਨ। ਕਰਾਈ ਫਿਰਦਾ, ਹਾਂ।
ਪਾਪਾ ਹੀ ਲੇਟ ਹੋ ਗਿਆ ਕੁਛ, 15-20 ਮਿੰਟ ਲੱਗ ਗਏ ਨਾ।
ਉਹ ਤਾਂ ਪਰਚੀ ਕਟਾਈ ਫਿਰਦਾ ਵਾ, ਕਹਿੰਦਾ ਮੂਹਰੇ ਲਾ ਲਓ, ਕਹਿੰਦਾ ਗੱਡੀ ਲਿਆ ਕੇ ਇੱਧਰ।
ਆ ਕੀ ਲਈ ਜਾਂਦਾ?
ਹਰਮਨ, ਅੱਜ ਕੀ ਕੀਤਾ ਮੈਡਮ ਨੇ? ਕੁਛ ਕਿਹਾ ਤਾਂ ਨਹੀਂ ਸੀ? ਕੱਲ ਹੋਮਵਰਕ ਹਰਮਨ ਨੂੰ ਕਰਵਾਇਆ ਨਹੀਂ ਹੈਗਾ।
ਨਾ।
ਕਿਉਂਕਿ ਅਸੀਂ ਇਹਦੇ ਇੰਜੈਕਸ਼ਨ ਲਵਾਉਂਦੇ ਫਿਰਦੇ ਸੀਗੇ, ਫਿਰ ਇਹਨੂੰ ਆ ਕੇ ਮੈਂ ਥੋੜਾ ਜਿਹਾ ਰੈਸਟ ਕਰਨ ਨੂੰ ਕਹਿਤਾ ਸੀਗਾ। ਫਿਰ ਇਹਨੂੰ ਕਿਹਾ ਸੀ, ਸੋਚਿਆ ਸੀ ਵੀ ਇਹਨੂੰ ਅੱਜ ਦੀ ਛੁੱਟੀ ਕਰਵਾ ਲੈਂਦੇ ਆ।
ਕੀ ਹਾਲ ਆ? ਹਾਂ, ਅੱਜ ਮੈਂ ਆ ਗਿਆ ਸੀ ਯਾਰ, ਕੰਮ ਜਿਹਾ ਸੀਗਾ। ਦੇਖ ਲੈਂਦੇ, ਪੰਜਵਾਂ ਸ਼ਾਇਦ ਪੈ ਜਾਵੇ।
ਪੰਜਵਾਂ ਟੌਪ ਗੇਅਰ ਹੁੰਦਾ। ਪੰਜਵਾਂ ਟੌਪ ਗੇਅਰ ਹੁੰਦਾ।
ਅੱਛਾ, ਤੈਨੂੰ ਆਹ ਬਹੁਤ ਪਤਾ ਗੇਅਰ ਕਿਹੜਾ ਪੈਂਦਾ ਨਾ ਪੈਂਦਾ।
ਉੱਧਰ ਤਾਂ ਨਹੀਂ ਹੁੰਦਾ ਮੇਰੇ ਹਿਸਾਬ।
ਚਲੋ।
ਨਹੀਂ।
ਰੋਟੀ ਖਾਧੀ ਸੀ? ਟਿਫਨ 'ਚ ਰੋਟੀ ਹੈਗੀ ਤਾਂ ਨਹੀਂ? ਟਿਫਨ 'ਚ ਹੈਗੀ ਆ, ਮੈਂ ਹੁਣੀ ਚੈੱਕ ਕਰਾਂ।
ਹੈ ਹਰ
ਇਹ ਹੱਸਦਾ, ਇਹਦਾ ਮਤਲਬ ਇਹ ਇੱਕ ਰੋਟੀ ਨਹੀਂ ਖਾਂਦਾ ਹੁਣ।
ਫਰੂਟ ਖਾ ਲਿਆ ਸੀ ਯਾਰ ਮੈਨੂੰ।
ਹੁਣ ਇਹਦੀ ਮੈਡਮ ਨੂੰ ਰਿਕੁਐਸਟ ਕਰਦੀ ਆ ਮੈਂ, ਮੈਡਮ ਜੇ ਦੇਖਣ ਵਲੌਗ, ਮੈਡਮ ਇਹ ਰੋਟੀ ਨਹੀਂ ਖਾਂਦਾ ਹੈਗਾ ਇਹ। ਇਹਦੇ ਲੰਚ ਬਾਕਸ 'ਚ ਜਿਵੇਂ ਮੈਂ ਟਿਫਨ ਪਾ ਕੇ ਭੇਜਦੀ ਉਵੇਂ ਵਾਪਸ ਮੁੜ ਕੇ ਆਉਂਦਾ ਤੇ ਮੇਰੇ ਆਉਂਦੀ ਨੂੰ ਕੈਮਰੇ ਤੇ ਲੁਕੋ ਦਿੰਦਾ ਇਹ ਪਹਿਲਾਂ ਪਹਿਲਾਂ ਹੀ। ਹੁਣ ਮੈਨੂੰ ਅੱਜ ਪਤਾ ਲੱਗ ਗਿਆ ਇਹਦੀ ਗੁਪਤ ਸੂਚਨਾ। ਇਹਦਾ ਬੈਗ ਪਿਆ ਪਿੱਛੇ, ਚੈੱਕ ਕਰਨਾ ਪੈਣਾ ਹੁਣ ਮੈਨੂੰ। ਕਰਾਂ ਚੈੱਕ?
ਨਾ।
ਫਰੂਟ ਖਾਧੇ ਸੀ?
ਹਾਂ।
ਫਰੂਟ ਤੇ ਖਾ ਲਏ, ਫਿਰ ਰੋਟੀ ਨੂੰ ਕੀ ਹੁੰਦਾ ਵਾ?
ਦਹੀਂ ਖਾ ਲਿਆ ਸੀ ਸਾਰਾ।
ਫਿਰ ਰੋਟੀ ਕਿਉਂ ਨਹੀਂ ਖਾਧੀ ਹੈ? ਇੱਕ ਪਰੌਂਠਾ ਹੁੰਦਾ, ਇੱਕ ਪਰੌਂਠਾ ਵੀ ਨਹੀਂ ਖਾਧਾ ਜਾਂਦਾ। ਇਹ ਤਾਂ ਗਲਤ ਗੱਲ ਆ ਹਰਮਨ।
ਕੱਢ ਦਿੰਦੇ ਆ।
ਕਹਦਾ ਫਿਰ Rampur Aale ਬਸ ਕੱਢਦੇ ਨੇ, ਦੇਖਦੇ ਆ।
ਦੇਖਦੇ ਆ ਵੀ ਟੈਕਸ ਕੱਟ ਦੇਣਗੇ ਕਿ ਕੱਟ ਦੇਣ।
ਨਿਕਲ ਜਾਣੀ ਆ।
ਨਿਕਲ।
ਅੱਗੇ ਤਾਂ ਕਦੇ ਕੱਟੇ ਨਹੀਂ, ਹੁਣ ਕਿੱਥੋਂ ਕੱਟਣਗੇ ਵਿਚਾਰੇ ਇਹ।
ਕੱਟਣ ਇੱਕ ਦਿਨ ਉਹ ਜਦੋਂ ਮੈਂ ਉੱਧਰ ਚਾਚੇ ਦੇ ਉੱਥੇ ਆਂਦਾ ਸੀਗਾ ਸਮਰਾਲੇ, ਉਦੋਂ ਕੱਟਦਾ ਸੀਗਾ।
ਦੱਸ ਦਿੰਦਾ ਉਹਨੂੰ, ਦੱਸਦਾ ਫਿਰ ਉਹਨੂੰ।
ਹਾਂ।
ਲਓ ਜੀ, ਕੱਟਿਆ ਨਹੀਂ ਹੈਗਾ।
ਕੱਟੂਗਾ।
ਨਹੀਂ ਕੱਟਿਆ ਤੇ ਕਿਉਂ ਖੋਲ ਤਾਂ ਚੜਾਈ ਆ ਬਾਈ
ਕੱਟਤਾ।
ਖਾਓ ਤਾਂ ਵੀ ਖਾਓ।
ਹਰਾਂ ਤੇਰੀ।
ਬਾਕੀ ਇਹਨੂੰ ਕਿੰਨੇ ਪੈਂਦੇ ਆ ਮੋਟੇ?
ਹੈ?
100 ਰੁਪਏ।
ਹਾਂ, ਹੋਊਗਾ, ਮੈਨੂੰ ਲੱਗਦਾ 80 ਕੁ ਰੁਪਏ ਹੁੰਦੇ ਨੇ ਸ਼ਾਇਦ ਇੱਕ ਸਾਈਡ ਦੇ।
ਅੱਛਾ,
ਹੁਣ ਤਾਂ ਉਹਦਾ ਨਾਂ ਵੀ Rampur Aale ਆ ਗਏ, Rampur Aale
ਠੀਕ ਆ।
ਗਰੁੱਪ ਤੇ ਪੇਜ ਦਾ ਨਾਂ
ਨਹੀਂ, ਜੇ ਕਿਸੇ ਨੂੰ ਨਹੀਂ ਪਤਾ ਵੀ ਜਿਹਨੇ ਸਮਰਾਲੇ ਵੱਲ ਨੂੰ ਆਉਣਾ, ਵੈਸੇ ਤਾਂ ਪਤਾ ਹੀ Rampur ਵਾਲਿਆਂ ਦਾ ਟੋਲ ਟੈਕਸ ਤੇ ਕੱਟਿਆ ਨਹੀਂ ਜਾਂਦਾ, ਅੱਗੇ ਜਾ ਸਕਦੇ।
Rampur Aale ਕਹਿ ਦੇਵੇ। ਲੋ ਬਈ, ਅੱਜ ਲੱਗੂਗਾ ਹਰਮਨ ਦੇ ਟੀਕਾ।
ਹਰਮਨ ਦੀ ਆਪਣੀਆਂ ਗਲਤੀਆਂ ਕਰਕੇ ਲੱਗਦਾ। ਹਰਮਨ ਨੂੰ ਰੋਕਦੀ, ਜਿੱਥੋਂ ਮੈਂ ਰੋਕਦੀ ਸੀ, ਇਹ ਮੁੰਡੇ ਨੇ ਮੇਰੀ ਅੱਜ ਤੱਕ ਕਦੇ ਨਹੀਂ ਸੁਣੀ। ਹੁਣ ਛੇੜੇਗਾ ਉਹਨੂੰ?
ਛੇੜੂਗਾ, ਛੇੜੂਗਾ,
ਛੇੜੇਗਾ ਉਹਨੂੰ? ਜੇ ਹੁਣ ਚੱਕਿਆ ਨਾ ਦੋਨਾਂ ਨੂੰ, ਦੇਖ ਲਈ ਫਿਰ।
ਛੇੜੂਗਾ।
ਨਹੀਂ, ਟਿੱਪੀ ਵਾਲੇ ਅੱਜ ਲਿਖਾਏ ਸੀਗੇ।
ਅੱਜ ਟਿੱਬੀ ਵਾਲੇ ਲਿਖਾਈ ਸੀ।
ਕੱਲ ਵੀ ਟਿੱਪੀ ਵਾਲੇ ਸ਼ਬਦ ਤੋੜ ਲਿਖਾਏ ਸੀਗੇ।
ਇਸ ਵਾਰ ਕਿੰਨੇ ਵਧੀਆ ਨੰਬਰ ਲੈਣੇ ਨੇ?
ਥਾਰ ਰੌਕਸ।
ਕਿੰਨੇ ਨੰਬਰ ਲੈਣੇ ਆ?
ਜਿੰਨਾ ਮਰਜ਼ੀ।
ਜਿੰਨੇ ਮਰਜ਼ੀ ਨਹੀਂ।
ਕਿੱਥੇ ਤੱਕ ਨੇ ਨੰਬਰ? 100 ਤੱਕ ਨੇ।
ਹਾਂ,
ਅੱਗੇ ਨਹੀਂ ਹੈਗੇ।
ਅੱਗੇ ਨਹੀਂ ਹੈ।
ਕਿੱਥੇ?
ਉਹ ਪਿੱਛੇ ਕੰਮ ਕਰ ਉਦੋਂ।
ਕਾਹਦਾ ਕੰਮ ਕਰਦਾ?
ਜਿੱਦਣ ਇਹ ਆਇਆ ਸੀ।
ਚਾਚੂ ਕੰਮ ਕਰਦਾ।
ਅੱਛਾ।
PRTC ਚੱਲੀ।
ਜਿੱਥੇ ਚਾਚੂ ਮੁੜਿਆ ਨਹੀਂ ਹੈਗਾ ਉੱਥੇ।
ਹਾਂ।
ਉੱਥੇ ਨਹੀਂ ਆਣਾ।
ਕਿੱਥੇ?
ਉਹਦੇ ਕੋਲ।
ਤਰਕ ਜੋ ਤੁਹਾਡਾ ਨਹੀਂ,
ਹਾਂ।
ਉਹਦੇ ਕੋਲ ਚੱਲੀ।
ਉਹਦੇ ਕੋਲ।
ਲਓ ਜੀ, ਲਵਾ ਲਿਆਂਦਾ ਟੀਕਾ ਇਹਨਾਂ ਨੇ, ਲਵਾ ਲਿਆਂਦਾ ਹਰਮਨ ਹੋਣਾ ਟੀਕਾ। ਲੱਗ ਗਿਆ ਟੀਕਾ?
ਲੱਗ ਗਿਆ ਸੀ।
ਅੱਛਾ, ਹਰਮਨ ਲੱਗ ਗਿਆ?
ਹਾਂ।
ਦੁੱਖ ਤਾਂ ਨਹੀਂ ਲੱਗਿਆ? ਥੋੜਾ ਜਿਹਾ ਲੱਗਿਆ ਸੀ।
ਭੁੱਖ ਲੱਗੀ ਹੋਈ ਆ।
ਭੁੱਖ ਲੱਗੇ, ਕੀ ਖਾਣਾ?
ਭੁੱਖ ਲੱਗੀ, ਅੱਧੇ ਘੰਟੇ ਤੱਕ ਦੇ ਦਿੰਦੇ ਆ ਨਾ।
ਨਿਸ਼ਾਨ ਕਿੰਨੇ ਸਾਲ ਦਾ ਹੋ ਗਿਆ?
ਨਿਸ਼ਾਨ 3 ਸਾਲ ਦਾ ਹੋ ਗਿਆ।
ਹੁਣ ਉਹ ਸਕੂਲ ਵੀ ਜਾਣ ਲੱਗਿਆ।
ਇੱਥੇ ਕੱਪੜੇ ਕਾਹਦੇ ਖਰਾਬ ਕਰਦਾ?
ਹਰਮਨ, ਦੁੱਖ ਲੱਗਿਆ ਸੀ ਟੀਕੇ ਦਾ?
ਨਾ।
ਪਹਿਲਾਂ ਤਾਂ ਰਾੜ ਚੱਕਦਾ ਸੀ।
ਪਤਾ ਵੀ ਨਹੀਂ ਲੱਗਿਆ, ਇਹ ਤਾਂ ਲਾਉਣ ਤੋਂ ਪਹਿਲਾਂ ਹੀ ਰੌਲਾ ਪਾਦਾ, ਜੇ ਲੱਗ ਗਿਆ ਫਿਰ ਰੌਲਾ ਵੀ ਨਹੀਂ ਪਾਇਆ।
ਹਜੇ ਲੱਗਿਆ ਵੀ ਨਹੀਂ ਹੈਗਾ, ਇੰਨਾ ਰਾਟ ਚੱਕਦਾ, ਇੰਨਾ ਰਾਟ।
ਜਦ ਲੱਗ ਗਿਆ ਫਿਰ ਰੌਲਾ ਵੀ ਨਹੀਂ ਪਾਇਆ।
ਜਿਹੜਾ ਉੱਦਣ ਵਾਲਾ ਸੀਗਾ।
ਕੱਲ ਵਾਲਾ।
ਉਹ ਵੀ ਦੁੱਖ ਲੱਗੀ ਸੀ।
ਕੱਲ ਕੱਲ ਵਾਲਾ।
ਹਾਂ।
ਕੱਲ ਵਾਲੇ ਤਾਂ ਦੁੱਖ ਲੱਗੇ ਸੀ। ਦੇ ਲੈ ਪੁੱਤ, ਐਂ ਲੱਗਦੇ ਹੁੰਦੇ ਨੇ ਟੀਕੇ, ਤੈਨੂੰ ਸਮਝਾਉਂਦੇ ਹੁੰਦੇ ਸੀ ਨਾ।
ਨਾ ਪੰਗੇ ਲਿਆ ਕਰ।
ਇੱਕ ਕੱਲ ਨੂੰ ਜਾਣਾ।
ਉਹ ਦੇ ਲੈ, ਡਾਕਟਰ ਵੀ ਕਹਿੰਦੇ ਸੀ, ਕਹਿੰਦੇ ਤੂੰ ਕੁੱਤੇ ਨਾਲ ਕੀ ਕਰਦਾ ਸੀ,
ਹਾਂ, ਲੱਗਣੇ ਆ ਦੋ ਲੱਗਣੇ ਆ ਹੋਰ। ਦੇ ਲਾ, ਕਿਹਾ ਉਹਨੇ ਤੈਨੂੰ
ਵੀ ਕੁੱਤੇ ਨੂੰ ਛੇੜਖਾਨੀ ਕਾਹਤੇ ਕਰਦਾ ਸੀ, ਕਿਹਾ ਨਾ।
ਉਹ ਕਿੱਥੇ ਕਵਾ ਤੇਰੇ ਵਾਲਾ ਇਨਕ ਵਾਲਾ?
ਉਹ ਅੱਗੇ ਜਾ ਕੇ ਆ।
ਦੇਖ ਲਾ, ਉਹਨਾਂ ਨੇ ਗੱਲ ਕਹੀ ਆ ਇਹ ਬਕਾਇਦਾ। ਇਹਦਾ ਮਤਲਬ ਵੀ ਉਹ ਕਹਿੰਦੇ ਨੇ ਆਹ ਤੇ ਬਾਬੇ ਨੇ ਉਰੇ ਲੱਗਣਾ ਹਨਾ, ਉਹੀ ਬਾਬੇ ਦਾ ਲੱਗਿਆ ਹੋਇਆ ਸੀਗਾ ਬੈਨਰ ਜਿਹੜਾ ਆਪਾਂ।
ਕੀ ਉਹ ਜਿਹੜਾ ਆਪਾਂ ਟੀਵੀ ਤੇ ਸੁਣਦੇ ਹੁੰਦੇ ਆ, ਕਿੱਦਾਂ ਲੱਗਣਾ ਸੀ, ਮਾੜਾ ਜਿਹਾ ਦੇਖ ਲੈਂਦੇ।
ਹਾਂ ਹਾਂ ਹਾਂ, ਆਹ ਤੇ ਇੱਥੇ ਲੱਗਿਆ ਹੋਇਆ ਵਾ, ਮੈਂ ਤਾਂ ਫੋਟੋ ਦੇਖੀ ਆ ਮਾੜੀ ਜਿਹੀ। ਹਾਂ, ਦੱਸੋ ਫਿਰ ਕਿੱਥੇ ਕਵਾ?
ਅੱਗੇ ਜਾ ਕੇ ਮੋਟੇ ਜਿਹੇ ਬਾਜ਼ਾਰ 'ਚ ਜਦੋਂ ਐਂਟਰ ਹੁੰਨੇ ਆ।
ਇੱਧਰ ਨੂੰ? ਅੱਛਾ ਅੱਛਾ ਅੱਛਾ।
ਹੁਣ ਮੈਂ ਲੈਣੀ ਸੀਗੀ ਐਨਕ ਨਿਗਾਹ ਵਾਲੀ। ਬੜੇ
ਆਹ ਤਾਂ ਚੌੜਾ ਵਾ ਇੱਧਰ ਹਨਾ, ਹਨਾ।
ਮੈਂ ਵੀ ਹਰਮਨ ਦੇ ਲੱਗ ਚੁੱਕਿਆ ਸੀ ਹੁਣ ਇੰਜੈਕਸ਼ਨ, ਤੇ ਮੈਂ ਵੀ ਐਨਕ ਆਪਦੀ ਲਾ ਲਈ।
ਉਹ ਤੇ ਕਿੰਨੀ ਵਾਰ ਕਹੀ।
ਹਰਮਨ ਤੇ ਕਿੱਧਰ ਲੱਗਿਆ ਹੋਇਆ? ਬੱਚਿਆਂ ਨੂੰ ਛੁੱਟੀ ਹੋ ਗਈ, ਬੱਚੇ ਜਾ ਰਹੇ ਨੇ ਘਰੇ, ਹਨਾ ਹਰਮਨ? ਉਹਦੇ ਲੱਗੀ ਹੋਇਆ ਬੋਰਡ, ਅੱਜ ਲੱਗਣਾ ਵਾ ਸ਼ਾਮ ਨੂੰ 6 ਵਜੇ ਤੋਂ 9 ਵਜੇ ਤੱਕ।
ਕਿੱਥੇ?
ਇੱਥੇ ਉਹ ਆ ਦੀਵਾਨ ਲੱਗਣੇ ਨੇ, ਉਹ ਬਾਬੇ ਨੇ ਆਉਣਾ ਜਿਹੜੇ ਟੀਵੀ ਤੇ ਸੁਣਦੇ ਹੁੰਦੇ ਆ।
ਆਪਣੇ ਗੁਰਦੁਆਰੇ ਵੀ, ਆਪਣੇ ਵੀ ਆਉਣਗੇ।
ਮੈਨੂੰ ਤਾਂ ਇਹ ਬਾਬਾ ਬਹੁਤ ਵਧੀਆ ਲੱਗਦਾ। ਹਰਮਨ ਨੂੰ ਐਡੀ ਦੂਰੋਂ ਡਿਫੈਂਡਰ ਦਿਸ ਜਾਂਦੀ ਆ।
ਮੈਨੂੰ ਪਤਾ ਲੱਗ ਗਿਆ।
ਸਰੋਵਰ।
ਆ ਖੜੀ ਆ ਹਰਮਨ ਦੀ ਡਿਫੈਂਡਰ।
ਡਫੈਂਡਰ।
ਗਈ ਹਰਮਨ ਤੇ।
Rampur Aale ਸੀਗੇ ਜੀ।
ਤੂਰੀ।
ਬੜੀ ਛੇਤੀ ਗੱਲ।
ਹਰਮਨ ਹਰਮਨ ਦੀ ਡਿਫੈਂਡਰ ਨੂੰ ਟਾਈਮ ਲੱਗ ਗਿਆ।
ਇੱਕ ਮਿੰਟ 'ਚ ਹੀ ਖੋਲਤਾ ਬਾਬਾ। Rampur Aale ਕਹਿੰਦੇ ਇੱਕ ਮਿੰਟ 'ਚ ਹੀ ਖੋਲਤਾ ਜੀ, ਹਨਾ?
ਹਰਮਨ ਡਿਫੈਂਡਰ ਨੂੰ ਟਾਈਮ ਲੱਗ ਗਿਆ ਵੀ।
ਹਨਾ, ਕਿਹਾ ਹੀ ਆ, Rampur Aale ਸੀਗੇ ਜਦੋਂ ਇੱਕ ਮਿੰਟ 'ਚ ਖੋਲਤਾ।
Rampur Aale ਕੋਈ ਆ ਜਾ ਸਕਦੇ।
ਆ ਗੱਡੀ ਨੂੰ ਕੀ ਹੋ ਗਿਆ?
ਮਿੰਟ ਮਾਰਿਆ। ਡਿਫੈਂਡਰ ਨੂੰ ਵੀ ਵੱਧ ਟਾਈਮ ਲਾਤਾ।
ਜ਼ਰੂਰੀ 100 ਰੁਪਏ ਦੇਣ।
ਕੀ?
ਡਿਫੈਂਡਰ ਨੂੰ ਤਾਂ 5 ਮਿੰਟ ਹੀ ਲਾਤੇ।
ਹਾਂ।
ਇੱਥੇ ਖੜੀ ਨਹੀਂ ਹੈਗੀ, ਆ ਖੜੀ ਆ। ਇਹਨੂੰ ਖਿਲਾਉਣ ਨੂੰ ਕੁਛ।
ਹੈਂ? ਹਾਂ, ਬਰਗਰ ਖਾਣੇ ਕਿ ਜੂਸ ਪੀਣਾ ਹਰਮਨ?
ਨਹੀਂ, ਇਹ ਤਾਂ ਨਹੀਂ, ਉਹ ਵਾਲੇ ਢਾਬੇ ਤੋਂ, ਉਹ ਜਿਹੜਾ ਆਪਣੇ ਦੋਰਾਹੇ ਆ,
ਆ ਇੱਥੇ ਕਿ ਖੜੀ ਤਾਂ ਹੁੰਦੀ ਆ।
ਆਪਣੇ ਦੋਰਾਹੇ ਆ ਜਿਹੜਾ।
ਹਾਂ, ਪੁੱਛ ਉਹਨੂੰ। ਲੈ,
ਅਸੀਂ ਨਹੀਂ ਦੋਰਾਹੇ ਜਾਣਾ ਹੁਣ।
ਢਾਬੇ ਤੇ।
ਉਹ ਨਹੀਂ,
ਹਾਂ,
ਚਾਏ ਸੂਟਾ
ਜਿਹੜਾ, ਹਾਂ।
ਫਿਰ ਇੱਥੇ ਦੱਸ ਦਿੰਦਾ ਤੂੰ ਮੈਨੂੰ, ਇੱਥੇ ਤੈਨੂੰ ਖਿਲਾ ਦਿੰਦੇ ਸਮਰਾਲੇ ਚਾਹੇ ਸੂਟ ਵਾਲਿਆਂ ਦੇ।
ਇੱਥੇ ਹੈਗੇ ਸੀ। ਇੱਥੇ ਚਾਏ ਸੂਟਾ ਬਾਹਰ ਨਹੀਂ ਹੈਗਾ ਸਮਰਾਲੇ, ਨਹੀਂ ਹੈਗਾ।
ਉੱਥੇ ਉਹ ਪਰਲੇ ਪਾਸੇ ਹੋਊਗਾ ਹੋਊਗਾ।
ਇੱਥੇ ਤਾਂ ਕੁਛ ਹੋਰ ਸੀ, ਇੱਕ ਵਾਰ ਕਿਹਾ ਸੀ ਰਿੰਪੀ ਨੇ, ਪਤਾ ਨਹੀਂ ਕੀ ਉਹ ਹੁੰਦੀ ਆ ਖਾਣ ਪੀਣ ਵਾਲਾ।
ਆਪਾਂ ਉਹਨਾਂ ਦੇ ਖਾਂਦੇ ਚੱਲ ਕੇ, ਜਿਹਦੇ
ਫਿਰ
ਨਹੀਂ
ਮਸ਼ਹੂਰ ਵਾ ਉਹ ਪਕੌੜੇ
ਪਕੌੜੀਆਂ ਖਾ ਲੈਂਦੇ ਹਰਮਨ, ਸਮਰਾਲੇ
ਨਹੀਂ,
ਪੂਰਾ ਮਸ਼ਹੂਰ ਆ।
ਦੇ ਫੇਮਸ
ਜਿਹੜਾ ਆਪਾਂ ਉਦੋਂ ਖਾਧਾ ਸੀਗਾ,
ਹਾਂ, ਉਹੀ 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 ਖਾਣਾ,
ਕੀ
ਜਿਹੜਾ ਆਪਾਂ ਡੀ ਮਾਰਟ ਦੇ ਨਾਲ ਖਾਧਾ ਸੀਗਾ।
ਉਹੀ ਖਾਣਾ। ਹਾਂ, ਉਹੀ ਖਿਲਾ ਦੇ, ਉਹੀ ਖਿਲਾ ਦੇ।
ਸਾਬੇ ਸਾਬੇ ਉਹ ਬਕਵਾਸ।
ਸਾਪੇ। ਹਟ।
ਇਹਨਾਂ ਦੇ ਕੀ ਬੜਾ ਕੱਟ ਜਿਹਾ,
ਇਹਨਾਂ ਦਾ ਕੀ ਆ, ਸੰਘੂ ਵਾਲੇ ਨੇ ਤਾਂ। ਉਹ ਦੇਖ ਉੱਥੇ ਕਿੰਨੀ ਭੀੜ ਆ, ਦੇਖ ਲੈ ਉੱਥੇ।
ਉਹੀ ਖਾ ਕੇ ਆਣੇ।
ਉਹੀ ਪਕੌੜੇ ਖਾ ਲਾ, ਬ੍ਰੈਡ।
ਨਹੀਂ।
ਉੱਥੇ ਬਰਗਰ ਖਿਲਾ ਦਿੰਦੇ ਹਰਮਨ ਨੂੰ। ਹਰਮਨ ਬਰਗਰ ਤਾਂ ਖਾਊਗਾ।
ਬਰਗਰ ਖਾਣਾ?
ਹਾਂ, ਯੈਸ ਯੈਸ ਯੈਸ।
ਬਰਗਰ ਖਾ ਲਈ।
ਇਧਰ ਕੋ ਜਾਣਾ ਹੈ।
ਮਾਰੀ ਇਹਨੇ ਤੇਰਾ ਗੱਡੀ ਤੇ ਸਕਰੈਚ ਮਾਰੇ ਹੋਏ ਨੇ ਲੰਮੇ ਲੰਮੇ, ਇਹਦੇ ਮਾਰੇ ਹੋਏ ਨੇ।
ਕਿਉਂ ਮਾਰੇ ਨੇ?
ਮੈਂ ਵੀ ਕਹਿਣਾ ਕਿਹਦੇ ਮਾਰੇ।
ਅਸੀਂ ਤੇਰੇ ਡੈਡੀ ਨੇ ਤੇ ਉੱਥੇ ਗਲ ਪੈ ਜਾਣਾ ਸੀ ਬਾਹਰ ਕਿਸੇ ਦੇ ਵੀ ਕੋਈ ਗੱਡੀ ਦੇ ਨਿਸ਼ਾਨ ਮਾਰ ਗਿਆ।
ਹੂੰ, ਇਹਦੇ ਮਾਰੇ ਹੋਏ ਨੇ ਉਹਦੇ। ਹੋਰ ਕਿੱਡੇ ਲੰਮੇ ਮਾਰੇ ਹੋਏ ਨੇ। ਤੁਸੀਂ ਕੀ ਕਹਿੰਦੇ, ਕੀ ਘਸਾਇਆ ਸੀ?
ਫਿਰ ਤੂੰ ਕਾਹਤੇ ਮਾਰਦੇ? ਕੀ ਘਸਾਇਆ ਸੀਗਾ? ਮੈਨੂੰ ਤਾਂ ਅੱਜ ਪਤਾ ਲੱਗਦਾ, ਤੁਸੀਂ ਮੈਨੂੰ ਦੱਸਿਆ ਨਹੀਂ ਉਦਣ ਦਿਆਂ ਨੇ।
ਮੈਂ ਕਰ ਰਿਹਾ ਵਾ
ਇੱਥੇ ਹੁੰਦੇ ਆ ਫੇਮਸ ਪਕੌੜੇ,
ਵੀ ਆਪਣਾ ਹੀ ਬੰਦਾ ਕਰੀ ਜਾਂਦਾ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਇਹ ਗੱਲ ਦਾ।
ਨਾ ਯਾਰ, ਇੱਥੋਂ ਮੈਂ ਨਹੀਂ ਖਾਣਾ।
ਇਹਨਾਂ ਦੇ ਬਹੁਤ ਜ਼ਿਆਦਾ ਫੇਮਸ ਨੇ ਪਕੌੜੇ। ਦੇਖਦੇ ਆ, ਖਾਂਦੇ ਆ ਜਾ ਕੇ ਹੁਣ।
ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਇੱਥੇ ਮਸ਼ਹੂਰ ਪਕੌੜੇ ਵਾਲੇ ਸ਼ਰਮਾ ਸਵੀਟ ਸ਼ੋਪ। ਇਹ ਜਦੋਂ ਤੁਸੀਂ ਆਪਣੇ ਸਮਰਾਲੇ ਨੂੰ ਇੱਧਰ ਚੰਡੀਗੜ੍ਹ ਰੋਡ 'ਤੇ ਨੂੰ ਜਾਂਦੇ ਆ ਜਾਂ ਇੱਧਰ ਲੁਧਿਆਣੇ ਵੱਲ ਨੂੰ ਜਾਂਦੇ ਆ ਤੁਸੀਂ ਨਾ, ਚੰਡੀਗੜ੍ਹ ਤੋਂ ਲੁਧਿਆਣੇ ਸਾਈਡ ਨੂੰ ਨਾ, ਤੇ ਉੱਥੇ ਇਹ ਰਸਤੇ ਦੇ ਵਿੱਚ ਆਉਂਦਾ ਵਾ ਸ਼ਰਮਾ ਸਵੀਟ ਸ਼ੋਪ। ਇਹਦੇ ਪਕੌੜੇ ਪੂਰੇ ਫੇਮਸ ਨੇ, ਬ੍ਰੈਡ ਪੂਰੇ ਫੇਮਸ ਨੇ, ਖਾ ਕੇ ਜਾਇਓ।
ਦੋ ਹੋਂਡੇ ਖੜੀ ਆ ਹੋਂਡੀ।
ਹਰਮਨ ਜੀ ਆ ਗਏ ਖਾਣ ਬ੍ਰੈਡ ਪਕੌੜੇ।
ਹਰਮਨ ਕਹਿੰਦਾ ਮੈਂ ਤਾਂ ਬਰਗਰ ਖਾਣਾ।
ਕੀ ਖਾਣਾ ਹਰਮਨ ਨੇ?
ਬਰਗਰ।
ਕਹਿੰਦਾ ਮੈਂ ਬਰਗਰ ਖਾਊਂਗਾ।
ਬਰਗਰ? ਚਲੋ ਬਰਗਰ ਖਾ ਲੈਂਦੇ ਹਾਂ ਆਪਾਂ, ਬ੍ਰੈਡ ਖਾਵਾਂਗੇ।
ਮੈਨੂੰ ਤਾਂ
ਬਰਗਰ ਕਿਉਂ?
ਲੋ ਜੀ, ਆਪਣੇ ਆ ਗਏ ਸੀਗੇ ਬ੍ਰੈਡ।
ਬਰਗਰ ਖਾਣਾ।
ਕੀ ਖਾਣਾ ਹਰਮਨ ਨੇ?
ਬਰਗਰ।
ਬਰਗਰ ਖਾਣਾ, ਪਕੌੜੇ ਨਹੀਂ ਖਾਣੇ? ਬਰਗਰ ਖਿਲਾ ਦਿੰਨੇ ਹਰਮਨ ਨੂੰ, ਕੋਈ ਨਾ। ਸੈਂਡਵਿਚ ਖਿਲਾ ਦੀ ਇਹਨੂੰ।
ਸੈਂਡਵਿਚ ਬਣਵਾ ਲੈਣਾ ਸੀ ਇਹਨੂੰ।
ਖਾਣਾ ਤੁਸੀਂ ਐ ਜੇ ਉਦੋਂ ਬਰਗਰ ਲਿਆਉਂਦਾ ਸੀਗਾ।
ਓਏ ਹਾਂ ਨਾ, ਹਰਮਨ ਨੂੰ ਯਾਦ ਆ ਓਏ। ਕਿੱਥੇ ਦੀ ਗੱਲ ਆ ਇਹ? ਇਹ ਸੈਂਡਵਿਚ ਹੁੰਦਾ। ਅੱਛਾ, ਵਿਆਹ ਦੀ ਗੱਲ ਕਰਦਾ ਨਾ।
ਨਹੀਂ, ਵਿਆਹ ਦੀ ਜਿਹੜਾ ਉੱਧਰ ਲੈ ਕੇ ਆਏ ਸੀਗੇ।
ਜਿਹੜਾ ਲੱਗਿਆ ਹੋਇਆ ਟੌਫੀਆਂ ਹਰਮਨ।
ਟੋਫੀ ਉੱਪਰ ਸੌਸ ਲਾ ਕੇ ਖਾਣਾ।
ਸਵਾਦ ਨੇ
ਟੋਫੀ ਦੇ ਉੱਪਰ ਸੌਸ ਲਾ ਕੇ ਖਾਣਾ।
ਹੈਂ?
ਟੋਫੀ।
ਲੋ ਜੀ, ਹਰਮਨ ਨੇ ਖਾ ਲਏ ਸੈਂਡਵਿਚ, ਮਨਪ੍ਰੀਤ ਨੇ ਖਾ ਲਏ ਪਕੌੜੇ ਪਨੀਰ ਵਾਲੇ। ਹੁਣੇ ਮੋਟੀ ਹੋ ਗਈ ਮਨਪ੍ਰੀਤ ਪਕੌੜੇ ਖਾ ਕੇ।
ਨਹੀਂ, ਮੈਂ ਦੋ ਹੀ ਖਾਦੇ ਨੇ। ਮੈਨੂੰ ਅੱਜ ਉਦਣ ਵਾਲਾ ਟਾਈਮ ਯਾਦ ਆ ਗਿਆ ਵੀ ਮੈਂ ਕਿਤੇ ਉਲਟੀਆਂ ਨਾ ਲੱਗ ਜਾਣ।
ਹਰਮਨ ਤੂੰ ਕਿੰਨਾ ਖਾਧਾ? ਹਾਂ, ਕਿੱਦਣ
ਓਏ
ਕਿੱਦਣ ਵਾਲਾ?
ਮੈਨੂੰ ਡਰ ਜਿਹਾ ਲੱਗਣ ਲੱਗ ਗਿਆ।
ਕਿੱਦਣ ਵਾਲਾ?
ਜਿੱਦਣ ਵਿਆਹ ਤੇ ਗਈ ਸੀ, ਵਿਆਹ ਤੇ ਤਾਂ ਇਹੋ ਜਿਹੀ ਨਜ਼ਰ ਲੱਗੀ ਆ ਨਾ, ਦੂਜੀ ਵਾਰ ਹੁਣ ਮੇਰਾ ਜੀ ਨਹੀਂ ਕਰਦਾ ਵਿਆਹ ਦੇਖਣ ਨੂੰ।
ਹਾਂ, ਅੱਛਾ,
ਉਹ
ਡੈਡੀ, ਡੈਡੀ, ਜਦੋਂ ਮੈਂ ਪ੍ਰੀਤ ਲੜਾਈ ਹੋਈ ਆ,
ਉਹ ਵੀ ਪਿਓ ਨਾਲ ਉਹਨੇ ਸਨੈਪਚੈਟ ਬਣਾਇਆ ਇੱਥੇ।
ਉਹਦੇ ਤੀਸਰੇ ਦਿਨ ਪਤਾ
ਹਾਂ,
ਮੈਂ ਤਾਂ ਗਿਆ ਵੀ ਨਹੀਂ ਹੈਗਾ ਉਹਦੇ ਕੋਲ ਹੀ।
ਆਏ ਹਾਏ ਹਾਏ, ਡਰ ਗਿਆ ਏ।
ਇਹ ਜਿਹੜੇ ਝਾੜੂ ਬਣਾਉਂਦੇ ਹੁੰਦੇ ਨੇ, ਉਹ ਫੋਲੇ ਹੋਏ ਨੇ ਨਾ।
ਹਾਂ, ਉਹੀ ਬੋਲੇ ਹੋਏ ਨੇ।
ਆ ਤੇ ਬਾਬੇ ਦੇ ਬਣਾਏ ਲੈਣਾ ਝਾੜੂ।
ਆਹ ਤੇ ਬਣਾਉਣਾ ਤੇ
ਆ ਤੇ ਬਣਾਉਂਦੇ
ਆ ਵੀ ਆ
ਬਰਗਰ ਵਾਲੀ ਬਿਆਨ ਖਾਣਾ ਬਰਗਰ।
ਆ ਤਾਂ ਖਾ ਲੈਣਾ। ਸੌਰੀ।
ਇੱਧਰ ਕਿਹੜਾ ਪਿੰਡ ਜਾਂਦਾ? ਕੁੱਬਾ
ਗੱਲ ਤਾਂ
ਗੁਰਦੁਆਰਾ ਸਾਹਿਬ ਗੁਰੂ ਕਾ ਮੰਦਰ ਕਟਾਣਾ ਸਾਹਿਬ ਤੋਂ ਨਾ ਗੁਰਦੁਆਰੇ ਸਟਾਰਟ ਹੋ ਜਾਂਦੇ ਨੇ ਇੱਧਰ ਨੂੰ ਜਾਣ, ਹਨਾ।
ਹਾਂ, ਘਟਾਣਾ ਸਹੀ ਗੱਲ ਆ, ਸਹੀ ਗੱਲ।
ਗੁਰਦੁਆਰਾ ਉੱਧਰ ਆ ਗਿਆ ਆਪਣਾ ਕਟਾਣਾ ਸਾਹਿਬ ਵਾਲਾ, ਫਿਰ ਆਹ ਗੁਰਦੁਆਰਾ ਆ ਗਿਆ ਅੱਗੇ ਜਾ ਕੇ ਮਾਛੀਵਾੜੇ ਨੂੰ, ਮਾਛੀਵਾੜਾ ਸਾਹਿਬ, ਫਿਰ
ਹੂੰ।
ਨਹੀਂ, ਕਟਾਣਾ ਕਟਾਣਾ ਸਭ ਥੋੜੀ
ਚਮਕੌਰ ਸਾਹਿਬ।
ਹਾਂ,
ਕਿਉਂ, ਹੋਰ ਕਿਹੜਾ
ਉੱਥੋਂ ਹੁੰਦਾ ਸਟਾਰਟ।
ਕਿੱਥੋਂ?
ਸਰੋਵਰ ਤੋਂ।
ਸੀਗੇ ਡਾਕਟਰ ਨੇ, ਡਾਕਟਰ ਮੈਡਮ ਵੀ ਕੀ ਕਹਿੰਦੇ ਸੀਗੇ?
ਡਾਕਟਰ ਹਰਮਨ ਨੂੰ ਕਹਿੰਦੇ ਵੀ ਤੂੰ ਭਾਈ ਕੁੱਤੇ ਨਾਲ ਕੀ ਪੰਗੇ ਲੈਂਦਾ ਸੀ, ਕਰਨ ਕੀ ਗਿਆ ਸੀ, ਕੁੱਤੇ ਨੂੰ ਫੜਿਆ ਕਾਹਤੋਂ ਸੀ, ਚਾਹੇ ਘਰ ਦਾ ਸੀਗਾ ਰੱਖਿਆ ਹੋਇਆ।
ਤੂੰ ਕਰਨ ਕੀ ਗਿਆ ਸੀ ਕੁੱਤੇ? ਹਾਂ, ਉਹ ਤਾਂ ਗਾਲਾਂ ਕੱਢਦੇ ਸੀਗੇ, ਬੋਲਦੇ ਸੀਗੇ ਉਹ ਤਾਂ।
ਬੋਲਦੀ ਸੀ ਨਾ ਦਿਲ ਡਾਕਟਰ ਮੈਡਮ।
ਹਾਂ, ਬੋਲਦੀ ਸੀ ਉਹ ਤਾਂ ਇਹਨੂੰ ਮੁਰਗਾ ਬਣਾ ਲੈਣਾ ਸੀ ਤੇ।
ਕਹਿੰਦੇ ਹੁਣ ਹੱਥ ਲਾ ਕੇ ਦਿਖਾਵੇ। ਹੁਣ ਇਹਦੇ ਇੱਕ ਇੰਜੈਕਸ਼ਨ ਲੱਗ ਚੁੱਕਿਆ, ਹੁਣ ਲੱਗਣਾ 7 ਤਰੀਕ ਨੂੰ।
ਹਾਂ, ਨਾ ਕੁੱਤੇ ਨੂੰ ਹੱਥ ਲਾਉਣਾ,
ਤਿੰਨ ਲੱਗਣੇ ਆ ਕਿ ਦੋ ਲੱਗਣੇ ਨੇ?
ਹਾਂ, ਨਾ ਕੁੱਤੇ ਨੂੰ ਹੱਥ ਲਾਉਣਾ, ਨਾ ਬਿੱਲੀ ਨੂੰ ਹੱਥ ਲਾਉਣਾ।
ਹੁਣ 7 ਤਰੀਕ ਨੂੰ ਲੱਗਣਾ, ਫਿਰ 7 ਤੋਂ ਬਾਅਦ ਲੱਗਣਾ। ਦੇਖ ਲਾ ਹਰਮਨ,
ਦੋਹਾਂ ਨੂੰ ਨੀ ਹੱਥ ਲਾਉਣਾ ਹੈਗਾ। ਹੁਣ ਇਹ ਵੀ ਦੱਸ ਤੈਨੂੰ, ਬਿੱਲੀ ਨੂੰ ਵੀ ਨੀ ਲਾਉਣਾ ਹੱਥ।
ਉਹ ਗੱਲਾਂ ਜ਼ਰੂਰ ਧਿਆਨ ਰੱਖਣੀ ਵੀ ਇੱਕ ਤਾਂ ਉਹਦੀ ਚੀਜ਼ ਚੱਕ ਕੇ ਮੂੰਹ ਕੋਲ ਕੋਈ ਨਹੀਂ ਮਾਰਨੀ, ਕੋਈ ਬਾਲ ਨਹੀਂ ਮਾਰਨੀ ਉਹਦੇ, ਕੋਈ ਸਾਈਕਲ ਨਹੀਂ ਉਹਦੇ ਕੋਲ ਚਲਾਉਣਾ। ਉਹ ਤੈਨੂੰ ਫੜੂਗੀ, ਪੱਕਾ ਫੜੂਗੀ ਤੈਨੂੰ, ਤੂੰ ਉਹਨੂੰ ਛੇੜਨਾ ਨਹੀਂ।
ਫੜੋਗੇ ਪੱਕਾ। ਹਾਂ, ਵਾਹਿਗੁਰੂ ਸਤਿ। ਗੁਰਦੁਆਰਾ ਕਟਾਣਾ ਸਾਹਿਬ ਸੀਗਾ ਇੱਧਰ, ਦੇਗਸਰ ਸਾਹਿਬ। ਆਹੋ, ਬਚਾਅ 'ਚ ਹੀ ਬਚਾਅ ਵਾ ਨਾ ਹਰਮਨ, ਉਹ ਨਾ ਛੇੜਿਆ ਕਰ ਉਹਨੂੰ, ਉਹ ਵੀ ਫਿਰ ਜਿੱਦ ਕਰਦੀ ਹੈ, ਤੈਨੂੰ ਪਤਾ ਤਾਂ ਹੈਗਾ।
ਹਰਮਨ ਦਾ ਹੋਮਵਰਕ ਵੀ ਰਹਿੰਦਾ ਵਾ, 2 ਦਿਨ ਦਾ ਪੈਂਡਿੰਗ ਆ।
ਹੋਮਵਰਕ ਹੁਣ ਹੋਮਵਰਕ ਕਰੂਗਾ, ਕਰੂਗਾ ਹੁਣ ਰੋਟੀ ਖਾ ਕੇ।
ਕੱਲ੍ਹ ਮੈਂ ਕਰਵਾਇਆ ਨਹੀਂ ਸੀਗਾ ਕਿਉਂਕਿ ਰਾਤ ਇਹਦੇ ਫੇਰ ਇੰਜੈਕਸ਼ਨ ਲੱਗਿਆ ਹੋਇਆ ਸੀ।
ਹੂੰ।
ਇਹਨੂੰ ਮੈਂ ਫਿਰ ਥੋੜ੍ਹਾ ਜਿਹਾ ਤੰਗ ਜਿਹਾ ਕੀਤਾ ਨਹੀਂ ਗਾ।
ਕਾਹਦਾ ਕਹਿੰਦੇ ਨੇ? ਟੀਟੀ ਦਾ ਕਹਿੰਦੇ ਅੰਦਰ ਉਹ।
ਟੀਟੀ ਦਾ,
ਹਾਂ, ਮੈਨੂੰ ਪੁੱਛਦੀ ਸੀ ਮੈਡਮ, ਕਹਿੰਦੀ ਟੀਟੀ ਲਵਾ ਦੇ।
ਟੀਟੀ।
ਮੈਂ ਟੀਟੀ ਤਾਂ ਲਵਾ, ਟੈਟਨਸ ਲਵਾ ਤਾ ਮੈਂ ਕਿਹਾ।
ਇੱਕ ਉੱਥੇ ਉਹ ਸੀਗੇ ਜਿਹੜੇ ਲੈ ਕੇ ਆਏ ਹੋਏ ਸੀ ਕੈਦੀਆਂ ਨੂੰ। ਹਰਮਨ ਕਹਿੰਦਾ ਆਹ ਕਾਹਤੇ ਬੰਨੀ ਫਿਰਦਾ, ਉਹਨਾਂ ਟੈਸਟ ਕਰਾਉਂਦੇ ਸੀ।
ਉਹ ਤਾਂ ਆਉਂਦੇ ਹੁੰਦੇ ਆ। ਉਹ ਕਮਲੇ ਨਹੀਂ ਹੁੰਦੇ ਹਰਮਨ, ਜਿਹੜੇ ਪਾਗਲ ਹੁੰਦੇ ਨੇ ਉਹਨਾਂ ਦੇ ਫਿਰ ਸੰਗਲ ਪਾ ਲੈਂਦੇ ਨੇ, ਜਿਹੜੇ ਸ਼ਰਾਰਤਾਂ ਕਰਦੇ ਨੇ।
ਪਾਗਲ ਨਹੀਂ, ਜਿਹੜੇ ਸ਼ਰਾਰਤ ਨਹੀਂ, ਜਿਹੜੇ ਸ਼ਰਾਰਤਾਂ ਕਰਦੇ ਨੇ, ਦੇਖ ਲਾ ਉਹਨਾਂ ਨੂੰ ਐ ਪੁਲਿਸ ਲੈ ਕੇ ਆਉਂਦੀ ਹੈ ਬੰਨ੍ਹ ਕੇ।
ਅੱਛਾ,
ਫਿਰ ਉਹਨਾਂ ਦੇ ਸੂਈਆਂ ਲਵਾਉਂਦੇ ਨੇ ਪਹਿਲਾਂ ਤਾਂ,
ਠੀਕ ਆ।
ਪਰ
ਫਿਰ ਉਹਨਾਂ ਨੂੰ ਫੇਰ ਲੈ ਕੇ ਜਾਣਗੇ ਅੰਦਰ,
ਕਿੱਥੇ?
ਤਾੜਨਗੇ ਫਿਰ ਉਹਨਾਂ ਅੰਦਰ ਤਾੜ ਦਿੰਦੇ ਨੇ।
ਜੇਲ੍ਹ 'ਚ ਅੰਦਰ। ਜਿਹੜੇ ਸ਼ਰਾਰਤਾਂ ਕਰਦੇ ਨੇ, ਆਪਣੇ ਮੰਮੀ ਡੈਡੀ ਦੀ ਵੱਡਿਆਂ ਦੀ ਗੱਲ ਨਹੀਂ ਮੰਨਦੇ,
ਅੱਡੇ।
ਨਸ਼ੇ ਕਰਦੇ ਨੇ, ਫਿਰ ਤਾੜ ਦਿੰਦੇ ਨੇ।
ਹਾਂ, ਉਹਨਾਂ ਨੂੰ ਐਵੇਂ ਬੰਦ ਕਰ ਦਿੰਦੇ ਨੇ। ਫਿਰ ਦੇਖ ਲੈ ਕਿਵੇਂ ਸੰਗਲਾਂ ਨਾਲ ਬੰਨੀ ਲਈ ਜਾਂਦੇ ਸੀ ਨਾ। ਔਖੀ ਤਾਂ ਹੈਗੀ ਹੋਈ ਹੈ।
ਆਪਾਂ ਕਹਿ ਦਿੰਦੇ ਆ ਨਾ, ਹੁਣ ਰੋਜ਼ ਇਹਨਾਂ ਤੋਂ ਮੈਡੀਕਲ ਕਿਸੇ ਦਾ, ਕਦੇ ਕਿਤੇ ਨੂੰ ਲੈ ਜਾ, ਕਦੇ ਕਿਤੇ ਨੂੰ ਲੈ ਜਾ, ਹਨਾ। ਹੁਣ ਦੇਖ ਲੈ, ਸਾਰਾ ਮੈਡੀਕਲ ਕਰਵਾ ਕੇ ਇਹਨਾਂ ਨੇ ਜੇਲ੍ਹ 'ਚ ਛੱਡ ਕੇ ਆਉਣਾ। ਫਿਰ ਪਹਿਲਾਂ ਇਹਨਾਂ ਨੇ ਕੋਰਟ 'ਚ ਪੇਸ਼ ਕਰਨਾ ਮੁਜਰਮ ਨੂੰ, ਹਨਾ।
ਹੂੰ।
ਕੋਰਟ 'ਚ ਫਿਰ ਜੱਜ ਸਾਹਿਬ ਨੇ ਉਹ ਲਿਖ ਦੇਣਾ, ਹਨਾ।
ਹਰਮਨ ਦੇ ਸਕੂਲ ਦੀ ਵੈਨ ਆਉਂਦੀ ਆ,
ਹਾਂ, ਬਸ ਤੁਸੀਂ ਲਾਇਕ ਨਹੀਂ, ਨਹੀਂ, ਇਹ ਸੜੀ ਜਿਹੀ ਥੋੜੀ ਹੁੰਦੀ।
ਗ੍ਰੀਨ ਗਰੋ ਵਾਲੀ ਆ, ਬੇਗੋਵਾਲ ਦੀ।
ਇਹ ਤਾਂ ਸੜੀ ਜਿਹੀ ਹੈ।
ਹਰਮਨ ਦਾ ਕਿਹੜਾ ਸਕੂਲ ਆ?
ਤੇ
ਹਰਮਨ ਦੱਸ ਦਿਓ ਕਿਹੜੇ ਸਕੂਲ 'ਚ ਪੜ੍ਹਦੇ ਹੋ ਤੁਸੀਂ?
Nankana senior public Rampur.
ਹਾਂ,
Nankana Sahib,
Nankana Sahib public senior secondary school, Rampur.
Rampur. Sidhu Moosewale ਦੀ ਫੋਟੋ।
ਇਹ ਗੰਨੇ ਦੇ ਜੂਸ ਵਾਲਾ।
ਹਰਮਨ ਦੇ ਟੀਚਰ ਪੜ੍ਹਾਉਂਦੇ ਬਹੁਤ ਵਧੀਆ ਨੇ। ਬਸ ਹਰਮਨ 'ਚ ਹੀ ਇੱਕ ਪ੍ਰੋਬਲਮ ਆ, ਹਰਮਨ ਵੀ ਬਹੁਤ ਵਧੀਆ ਪੜ੍ਹਦਾ, ਹਰਮਨ 'ਚ ਇੱਕ ਪ੍ਰੋਬਲਮ ਆ ਵੀ ਹਰਮਨ ਖਾਣਾ ਨਹੀਂ ਖਾ ਕੇ ਆਉਂਦਾ।
ਇੱਕ ਹੋਰ।
ਹੋਰ ਕਿਹੜੀ ਆ?
ਆਪ ਹੀ ਕਹੀ ਜਾਂਦਾ।
ਆਪ ਹੀ ਦੱਸ ਦੋ।
ਹੋਰ ਕਿਹੜੀ ਯਾਰ?
ਰਾਈਟਿੰਗ ਨਹੀਂ ਵਧੀਆ ਲੱਗੀ।
ਹਾਏ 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 ਹਾਏ।
ਹਾਂ, ਇੱਕ ਇਹ ਹੈਂਡਰਾਈਟਿੰਗ ਨਹੀਂ ਇਹਦੀ, ਬਸ ਹੈਂਡਰਾਈਟਿੰਗ ਗੰਦੀ ਹੈ ਇਹਦੀ, ਉੱਥੇ ਇਹਦੇ ਨੰਬਰ ਜਮਾਂ ਹੀ ਪਿੱਛੇ ਚਲੇ ਜਾਂਦੇ ਨੇ।
ਮੈਡਮ ਨੇ ਕਿਹਾ ਹੋਣਾ ਹਨਾ, ਮੈਡਮ ਨੇ ਕਿਹਾ ਹੋਣਾ ਤਾਂ
ਹੁਣ ਦੇਖੋ ਇਹਦੇ ਨੰਬਰ ਵਧੀਆ ਆਏ ਨੇ ਤੇ ਜਦੋਂ ਇਹਦੇ ਫਾਈਨਲ ਪੇਪਰ ਹੋਣੇ ਨੇ ਇਹਦੇ ਪਰਸੈਂਟੇਜ ਥੱਲੇ ਆ ਜਾਣੀ ਆ, ਫਿਰ 96 ਤੇ ਆ ਜਾਂਦੀ ਆ, 95 96 ਤੇ, ਹਨਾ ਮੋਟੂ ਜੀ?
ਆਹ ਤਾਂ ਗੱਲ ਮੈਡਮ ਨੇ ਕਹੀ ਹੋਣੀ।
ਅਸੀਂ ਇਹਨੂੰ ਕਿਹਾ ਵੀ 98 99 ਤੇ ਤੈਨੂੰ ਲੈਣੇ ਚਾਹੀਦੇ ਨੇ, ਇਹ ਲੈ ਵੀ ਸਕਦਾ, ਇਹ ਲੈ ਲੂਗਾ, ਮੈਨੂੰ ਇੰਨਾ
95।
ਲੈ ਲੈਂਦਾ, ਲੈ ਲੈ, ਜਿੰਨੇ ਨੂੰ ਕਹਿ ਦੀ ਉਹਨੇ ਕੁ ਲੈ ਲੈਂਦਾ ਇਹ, ਬਾ ਉਹਨੇ ਕੀ ਲੈਣੇ ਹੁੰਦੇ ਨੇ।
ਪਤਾ ਇਹਦੇ ਲੈ ਲੈਂਦਾ ਇਹਦੇ, ਬਸ ਹਾਂ ਹੈਂਡਰਾਈਟਿੰਗ 'ਚ ਮਾਰ ਖਾਂਦਾ ਇਹ ਨੰਬਰ ਇਹਦੇ। ਚਲੋ ਜੀ
ਪੂਰਾ ਪੂਰਾ ਲਿਆ ਕਰ ਹਨਾ। ਹਾਂ,
ਹੁਣ ਮਿਲਦੇ ਆ ਤੁਹਾਨੂੰ ਘਰੇ ਜਾ ਕੇ। ਹਰਮਨ ਪਰੇ ਰਹੇ ਤੂੰ,
ਤੂੰ ਦੇਖ ਲੈ ਫਿਰ ਨਹੀਂ ਹਟਦਾ ਹੈਗਾ।
ਠੀਕ ਹੈ? ਇਹ ਪੈਂਦੀ ਹੈ ਨਾ ਹਰਮਨ
ਤੇ ਲੈ ਟੀਕਾ ਲਵਾ ਕੇ ਲਿਆਂਦਾ, ਹੁਣ ਤਾਂ ਟਿਕ ਜਾ। ਇਹ ਸਟੈਫੀ ਹੋ ਰਿਹਾ, ਟੀਕਾ ਲੱਗਿਆ ਇਹਦੇ। ਇਹ
ਤੇਰੀ ਵਜ੍ਹਾ ਕਰਕੇ।
ਸਟੈਫੀ ਟੀਕਾ ਲੱਗਿਆ, ਟੀਕਾ ਓਏ, ਟੀਕਾ ਲਾਇਆ ਇਹਦੇ।
ਠੀਕ ਹੈ।
ਖਾ ਲਾ, ਖਾ ਲਾ। ਪਾਣੀ ਪੀਣਾ?
11 ਤਰੀਕ ਤੋਂ ਕੀ ਨੇ ਸ਼ੁਰੂ?
ਸ਼ੁਰੂ।
ਹਰਮਨ ਹੋਮਵਰਕ ਕਰ ਲਿਆ ਪੁੱਤ?
ਯੈਸ।
ਅੱਜ ਹਰਮਨ ਨੂੰ ਸਾਜਰੇ ਛੁੱਟੀ ਕਰਾ ਦੇ ਹਨਾ।
ਕੱਲ ਵੀ ਹੋ ਗਈ ਸੀ। ਨਹੀਂ, ਕੱਲ ਤਾਂ ਹਰਮਨ 3 ਵਜੇ ਆਇਆ ਸੀ, ਹਨਾ? ਪਾਣੀ ਰੱਖਣਾ ਭੁੱਲ ਗਈ ਉਦੋਂ।
ਆ ਕੀ ਹੁੰਦਾ, ਆ ਕੀ ਹੁੰਦਾ ਵਾ? ਚੱਲ ਤਰੀ ਜੀ ਬਣਾ ਦੇ।
ਤਰੀ ਤਾਂ ਵੈਸੇ ਹੀ ਬਣ ਗਈ ਉਹਦੀ, ਉਹ
ਬੋਲ ਜੈ ਪਾਪਾ
ਆ ਬੁੱਕਾਂ ਹਰਮਨ ਥੱਲੇ ਖੰਡਿਆ ਪਈਆਂ ਨੇ,
ਤਰੀ
ਕੀ,
ਚੱਕ ਇਹਨਾਂ ਨੂੰ।
ਡੈਰੀ।
ਬੋਲ ਜੈ ਪਾਪਾ ਕੀ।
ਇਹਦਾ ਮੈਨੂੰ ਪਤਾ ਨਹੀਂ। ਬਾਕੀ ਹੋ ਗਿਆ ਹੋਮਵਰਕ ਹੁਣ ਸਾਰਿਆਂ ਦਾ। ਹਾਂ, ਤੂੰ ਹੱਥ ਜੋੜ ਕੇ ਬੈਠ ਗਿਆ ਤੇ ਇੱਥੇ ਗਾਂ ਪ੍ਰਸ਼ਾਦ ਵੰਡ।
ਹੁਣ ਸਾਰੇ ਲਾਈਕ ਐਂਡ ਸਬਸਕ੍ਰਾਈਬ ਤੇ ਕਮੈਂਟ ਕਰ ਦਿਓ।
ਠੀਕ, thank you ਵੀ ਕਹਦੇ ਜਿਨ੍ਹਾਂ ਨੇ ਸਬਸਕ੍ਰਾਈਬ ਕਰਿਆ ਵਾ ਉਹਨਾਂ ਵੀਰਾਂ ਭੈਣਾਂ ਦਾ
thank you. ਉਹਨਾਂ ਵੀਰਾਂ ਭੈਣਾਂ ਦਾ
ਬਹੁਤ ਬਹੁਤ। ਕੀ ਹੁੰਦਾ Magic word ਕਿਹੜੇ ਨੇ ਦੱਸੋ?
thank you.
3 ਮੈਜਿਕ ਵਰਡਸ ਨੇ, ਕਿਹੜੇ ਨੇ?
ਉਹ ਕਿਹੜੇ ਨੇ ਹਰਮਨ?
Please, please, thank you, sorry,
Say sorry.
ਹਾਂ, ਹੁਣ ਇੱਥੇ ਆਪਾਂ ਕਿਹੜਾ ਵਰਤਾਂਗੇ? Thank you.
thank you.
ਇੱਥੇ ਆਪਾਂ ਕਰਾਂਗੇ ਧੰਨਵਾਦ, thank you.
ਇੱਕ ਬਾਈ ਹੋਰ ਆਪਣੇ ਮਾਸਟਰ ਜੀ ਨੇ ਹਨਾ ਪੂਰਾ ਸਪੋਰਟ ਕਰਿਆ ਹਨਾ, ਉਹਨਾਂ ਨੇ ਵੀ ਵਧੀਆ ਆਪਣੇ ਸਬਸਕ੍ਰਾਈਬਰ ਅੱਗੇ ਦੱਸੇ ਨੇ ਹਨਾ, ਆਪਾਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇਹ ਹਰਮਨ ਹਨਾ
ਹਰਪ੍ਰੀਤ ਚਾਚਾ, ਚਾਚਾ,
ਮਾਸਟਰ ਜੀ, ਹਾਂ ਮਾਸਟਰ ਜੀ, ਚਾਚਾ ਹਰਪ੍ਰੀਤ
ਹਰਪ੍ਰੀਤ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਰਪ੍ਰੀਤ ਵੀਰ ਜੀ ਤੁਹਾਡਾ ਬਹੁਤ।
ਵੀਰ ਜੀ ਨੇ ਚਾਚਾ ਸਾਲਾ ਇੱਕ ਗੱਲ ਕਹਿ,
ਮੇਰੇ ਵੀਰ ਜੀ ਤੁਹਾਡੇ ਚਾਚਾ ਜੀ।
ਇੱਕ ਗੱਲ ਕਰ।